ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਮੱਕੀ ਦੇ ਵਿੱਚ ਯੂਰੀਆ ਕਿਹੜੇ ਤਰੀਕੇ ਨਾਲ ਲਾਇਆ ਜਾਵੇ। ਬਈ ਬਹੁਤ ਕੁਛ ਚੱਲੀ ਜਾਂਦਾ ਗਾ ਫੇਸਬੁੱਕ YouTube 'ਤੇ ਵੀ ਐਂ ਜੀ ਐਂ ਸਹੀ, ਐਂ ਫਲਾਨਾ ਸਹੀ ਆ। ਬਾਈ ਮੈਂ ਤੁਹਾਨੂੰ ਤਰੀਕੇ ਵੀ ਦੱਸਣੇ ਤੇ ਫਾਇਦੇ ਤੇ ਨੁਕਸਾਨ ਵੀ ਦੱਸਣੇ ਦੋਨਾਂ ਦੇ। ਵੀਡੀਓ ਸਾਰੀ ਸੁਣ ਲਿਓ, ਧਿਆਨ ਨਾਲ ਸੁਣ ਲਿਓ, ਪੂਰੀ ਵਧੀਆ ਬਣੀ ਹੋਈ ਹੈਗੀ। ਤੇ ਜੇ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਿਓ ਬਈ। ਤੇ ਬਾਈ ਇਹਦੇ ਵਿੱਚ ਦੋ ਤੋਂ ਤਿੰਨ ਤਰੀਕਿਆਂ ਨਾਲ ਯੂਰੀਆ ਲਾਉਣੇ ਆ ਯਾਰ ਆਪਾਂ ਆਮ। ਜ਼ਿਆਦੇ ਹੁਣ ਜਿਹੜਾ ਜ਼ਿਆਦੇ ਪ੍ਰਚਲਿਤ ਤਰੀਕਾ ਗਾ ਹੁਣ ਵਾਲਾ ਹੈਗਾ ਗਾ ਬਾਈ ਪਾਣੀ ਦੇ ਵਿੱਚ ਘੋਲ ਕੇ। ਅੱਜ ਆਪਣਾ ਵੀ ਸਟਾਰਟ ਕਰਿਆ ਹੋਇਆ ਮੱਕੀ, ਅੱਜ ਆਪਣੀ 10 ਦਿਨਾਂ ਦੀ ਹੋ ਗਈ ਤੇ ਯੂਰੀਆ ਅੱਜ ਆਪਾਂ ਪਹਿਲਾਂ ਸਟਾਰਟ ਕਰਤਾ ਇਹਦੇ ਵਿੱਚ, ਤੇ ਆਪਾਂ ਵੀ ਪਾਣੀ ਦੇ ਵਿੱਚ ਘੋਲ ਕੇ ਲਾਇਆ ਗਾ। ਤੇ ਇਹਦੇ ਤੁਹਾਨੂੰ ਫਾਇਦੇ ਤੇ ਨੁਕਸਾਨ ਦੱਸਦਾ। ਇਹ ਤੋਂ ਬਾਅਦ 'ਚ ਜੇ ਆਪਾਂ ਹੱਥ ਨਾਲ ਕੇਰੀਏ, ਸਿੱਟਾ ਦੇਈਏ ਜਾਂ ਊਂ ਖਾਲੀਆਂ 'ਚ ਕੇਰ ਦਿਆਂਗੇ, ਉਹ ਯੂਰੀਏ ਦੇ ਫਾਇਦੇ ਤੇ ਨੁਕਸਾਨ ਵੀ ਦੱਸੂਗਾ। ਤੇ ਬਈ ਇਹਦਾ ਫਾਇਦਾ ਇਹ ਹੈਗਾ, ਮੱਕੀ ਨੂੰ ਕੋਈ ਦਿੱਕਤ ਨਹੀਂ ਦਿੰਦਾ ਇਹ। ਜਿੰਨਾ ਲੋੜ ਆ ਮੱਕੀ ਨੂੰ ਆਪਦੇ ਆਪ ਲੈ ਲੈਣਾ ਗਾ ਤੇ ਵਧੀਆ ਸੋਹਣੀ ਗਰੋਥ ਕਰੂ ਮੱਕੀ। ਤੇ ਜੇ ਮੱਕੀ 'ਚ ਜੇ ਤੁਹਾਡਾ ਯੂਰੀਆ ਵੱਧ ਵੀ ਖੁਰ ਜੂ, ਮੱਕੀ ਨੂੰ ਜਿੰਨੀ ਲੋੜ ਆ ਉਨੀ ਲਊ, ਤੁਹਾਡੀ ਮੱਕੀ ਖਰਾਬ ਨਹੀਂ ਹੋਊ ਇਹਦੇ ਨਾਲ। ਤੇ ਇਹਦਾ ਫਾਇਦਾ ਇੰਨਾ ਕੁ ਵੀ ਸਾਰੇ ਖੂੰਜੇ ਖੱਪੇ ਸਾਰਾ ਕੁਛ ਤੁਹਾਡਾ ਇੱਕੋ ਜਿਹਾ ਰਹੂਗਾ, ਕਿਤੇ ਵਧਮੀ ਘਟਵੀਂ ਮੱਕੀ ਨਹੀਂ ਹੋਊ, ਕੋਈ ਕੀੜੇ ਦੀ ਦਿੱਕਤ ਨਹੀਂ ਆਊ ਇਹਦੇ ਵਿੱਚ, ਹੈ ਨਾ। ਤੇ ਇਹਦੇ ਵਿੱਚ ਨੁਕਸਾਨ ਆ ਜਿਹੜਾ ਆਪਣਾ ਨੁਕਸਾਨ ਇਹਦੇ ਵਿੱਚ ਇੰਨਾ ਕੁ ਬਾਈ, ਜਿੱਥੇ ਤੁਹਾਡੀ ਮੱਕੀ ਨੇ ਤਿੰਨ ਬੈਗਾਂ ਨਾਲ ਪਲਣਾ ਯੂਰੀਏ ਦੇ ਨਾਲ, ਹੈ ਨਾ, ਉੱਥੇ ਤੁਹਾਨੂੰ 4 ਤੋਂ 5 ਦੇਣੇ ਪੈਣਗੇ। ਵੀ ਇਹ ਘੋਲ ਕੇ ਯੂਰੀਆ ਕੁਛ ਨਾ ਕੁਛ ਤੁਹਾਡਾ ਖਾਲਾਂ 'ਚ ਵੇਸਟ ਹੋ ਜਾਂਦਾ, ਕੁਛ ਨਾ ਕੁਛ ਧਰਤੀ ਦੇ ਵਿੱਚ ਰਚ ਜਾਂਦਾ। ਤੇ ਤੁਸੀਂ ਐਂ ਲਾ ਲਓ ਵੀ ਯਾਰ ਗੱਟੇ 'ਚੋਂ 45 ਕਿੱਲੋ ਦਾ ਗੱਟਾ ਗਾ, 30 ਕਿੱਲੋ ਯੂਰੀਆ ਫਸਲ ਨੂੰ ਮਿਲਦਾ ਗਾ, 15 ਕਿੱਲੋ ਯੂਰੀਆ ਖਰਾਬ ਹੁੰਦਾ ਗਾ ਮੇਰੇ ਹਿਸਾਬ ਨਾਲ, ਠੀਕ ਆ। ਤੇ ਇਹਦੇ ਇੰਨਾ ਕੁ ਇਹ ਨੁਕਸਾਨ ਆ। ਬਾਕੀ ਇਹਦੇ ਮੱਕੀ ਦੇ ਗੋਭ 'ਚ ਨਹੀਂ ਪੈਂਦਾ, ਮੱਕੀ ਦੀ ਜੜ ਨੂੰ ਲੱਗੂਗਾ, ਕਾਲੀ ਵੱਧ ਹੁੰਦੀ ਆ, ਛੇਤੀ ਗਰੋਥ ਕਰਦੀ ਆ ਮੱਕੀ, ਹੈ ਨਾ। ਸਾਰੇ ਫਾਇਦੇ ਹੀ ਆ ਬਾਕੀ ਤਾਂ ਯਾਰ ਇਹਦੇ, ਹੈ ਨਾ। ਤੇ ਦੂਜਾ ਤਰੀਕਾ ਬਾਈ ਆਪਾਂ ਇਹ ਮੁੱਠੀ ਨਾਲ ਖਾਲੀਆਂ 'ਚ ਕੇਰਦੇ ਜਿਹੜਾ, ਠੀਕ ਆ ਬਾਈ, ਉਹ ਤੁਹਾਡੀ ਮੱਕੀ 'ਚ ਯੂਰੀਆ ਘੱਟ ਪਊਗਾ, 3 ਤੋਂ 4 ਗੱਟੇ ਨਾਲ ਤੁਹਾਡੀ ਸਾਰੀ ਮੱਕੀ ਪਲ ਜੂ। ਜਿੰਨਾ ਯੂਰੀਆ ਤੁਸੀਂ ਲਾਉਂਗੇ ਓਨਾ ਹੀ ਤੁਹਾਡੀ ਮੱਕੀ ਨੂੰ ਵੀ ਵਧੀਆ ਰਹੂਗਾ। ਵੀ ਕੁੱਲ ਮਿਲਾ ਕੇ ਯਾਰ ਜਿਵੇਂ ਹੁਣ ਤੁਸੀਂ ਯੂਰੀਆ ਘੱਟ ਪਾਉਣਾ ਗਾ, ਹੁਣ ਮੱਕੀ ਛੋਟੀ ਆ, ਇੱਥੇ ਤੁਸੀਂ ਅੱਧਾ ਗੱਟਾ ਲਾਉਣਾ, ਤੁਸੀਂ ਆਪਦੇ ਹੱਥ ਨਾਲ ਅੱਧਾ ਗੱਟਾ ਵੀ ਲਾ ਲਓਗੇ ਨਾ। ਐਂ ਸਿੱਟਾ ਦੇ ਕੇ ਵੀ ਸਿੱਟਦੇ ਵਿੱਚ ਭਰਾ, ਉਹ ਗਲਤ ਆ, ਹੈ ਨਾ, ਉਹ ਤਰੀਕਾ ਹੀ ਟੋਟਲ ਗਲਤ ਆ। ਵਿੱਚ ਖਾਲੀਆਂ 'ਚ ਪਾਉਂਦੇ ਹੈਗੇ, ਉਹ ਠੀਕ ਆ ਕਿਸੇ ਹੱਦ ਤੱਕ, ਪਰ ਉਹਦਾ ਨੁਕਸਾਨ ਕੀ ਆ ਬਈ, ਜਿਵੇਂ ਅੱਜ ਹਵਾ ਚੱਲੀ ਜਾਂਦੀ ਆ, ਹਵਾ ਵੀਡੀਓ ਦੇ ਵਿੱਚ ਵੀ ਆਉਂਦੀ ਹੋਣੀ ਹੈਗੀ, ਤੇ ਉਹ ਬਾਈ ਆਹ ਗੋਭ 'ਚ ਖੜ੍ਹ ਜਾਂਦਾ ਯੂਰੀਆ, ਤੇ ਗੋਭ 'ਚ ਖੜ੍ਹ ਕੇ ਤੇ ਆਹ ਪੱਤੇ ਮੱਚਣ ਲੱਗ ਜਾਂਦੇ ਹੈਗੇ। ਊਂ ਵੈਸੇ ਦਿੱਕਤ ਕੋਈ ਨਹੀਂ, ਵਿੱਚ ਕਹਿ ਦਿੰਦੇ ਆ ਵੀ ਇਹਦੇ ਨਾਲ ਸੁੰਡੀ ਤਿਆਰ ਹੁੰਦੀ ਹੈ ਜੀ, ਫਲਾਨਾ ਹੁੰਦੀ ਹੈ, ਸੁੰਡੀ ਸਾਂਡੀ ਕੱਖ ਨਹੀਂ ਤਿਆਰ ਹੁੰਦੀ ਬਾਈ, ਉਹ ਤਾਂ ਮੌਸਮ ਦੇ ਹਿਸਾਬ ਨਾਲ ਆ। ਆਹ ਹੁਣ ਮੌਸਮ ਸਹੀ ਆ ਤਾਂ ਠੀਕ ਆ, 15 ਤਰੀਕ ਤੱਕ ਸੁੰਡੀ ਪਊਗੀ, ਆਹ 15 ਮਈ ਤੱਕ। 15 ਮਈ ਤੋਂ ਬਾਅਦ ਤੁਹਾਡੀ ਮੱਕੀ ਨੂੰ ਸੁੰਡੀ ਨਹੀਂ ਪਊਗੀ। ਮੈਂ ਪਿਛਲੀ ਵਾਰ ਤਜਰਬਾ ਹੰਢਾਇਆ ਆਪਦਾ ਇਹ। ਉਦੋਂ ਬਾਅਦ ਚੰਗੀ ਸਪਰੇਅ ਪਾ ਦਿਓ, ਮਾੜੀ ਪਾ ਦਿਓ, ਪਾਰ ਆ। ਤੇ ਬਈ ਉਹ ਕੇਰਾਂ ਤੁਹਾਡੇ ਆਹ ਪੱਤੇ ਮੱਚਣਗੇ ਉਹਦੇ ਨਾਲ, ਪੱਤੇ ਮੱਚ ਕੇ ਚੱਲ ਪੈਂਦੀ ਹੈ ਮੱਕੀ, ਪਰ ਗਰੋਥ ਰੁਕ ਜਾਂਦੀ ਹੈ 2-3 ਦਿਨ। ਗਰੋਥ ਰੁਕ ਕੇ ਫੇਰ ਦੁਬਾਰਾ ਚੱਲਦੀ ਹੈ, ਕਿਉਂਕਿ ਗੋਭ ਦੇ ਵਿੱਚ ਯੂਰੀਆ ਪੈ ਜਾਂਦਾ, ਉਹ ਗਲਦਾ, ਗਲ ਕੇ ਪੱਤੇ ਖਰਾਬ ਕਰਦਾ ਤੇ ਗਰੋਥ ਰੋਕ ਕੇ ਫੇਰ ਚੱਲਦੀ ਹੈ ਮੱਕੀ। ਤੇ ਉਹਦੇ ਨਾਲ ਵੀ ਠੀਕ ਆ ਤਜਰਬਾ ਯਾਰ, ਵਿੱਚ ਭਰਾ ਉਮੀ ਪਾ ਕੇ ਖੁਸ਼ ਆ ਹਨਾ। ਤੇ ਵੀ ਵਿੱਚ ਉਹ ਪਾਈਪਾਂ ਲਾ ਲੈਂਦੇ ਆ, ਉਹ ਵੀ ਸਿਸਟਮ ਠੀਕ ਆ, ਵੀ ਪਾਈਪ ਨਾਲ ਆਏਂ ਆ ਆਸੇ ਪਾਸੇ ਨਹੀਂ ਉੱਡਦਾ। ਉਹ ਇਦੂ ਬਾਹਲਾ ਸਿਰਾ ਤਰੀਕਾ ਗਾ ਵੀ ਮੁੱਠੀ ਨੂੰ ਪਾਈਪ ਲਾ ਲਓ, ਪਾਈਪ ਦੇ ਵਿੱਚ ਪਾ ਕੇ ਤੁਰਿਆ ਜਾਓ ਬੈੱਡ ਤੇ ਬੰਦਾ, ਦੋ ਉਰੇ ਤੋਰ ਲਓ ਚਾਹੇ ਇੱਕ ਤੋਰ ਲਓ, ਵਧੀਆ ਸਿਸਟਮ ਆ ਉਹ ਯਾਰ ਕੁੱਲ ਮਿਲਾ ਕੇ। ਤੇ ਆਹ ਪਾਣੀ 'ਚ ਘੋਲ ਕੇ ਵਾਲਾ ਯਾਰ ਐਂ ਸੌਖਾ ਗਾ, ਨਾਲੇ ਤਾਂ ਪਾਣੀ ਲੱਗ ਜਾਂਦਾ ਮੱਕੀ ਨੂੰ। ਤੇ ਥੋੜ੍ਹਾ ਜਿਹਾ ਐਂ ਆ ਵੀ ਜਿੱਥੇ ਤਿੰਨ ਬੈਗਾਂ ਨਾਲ ਮੱਕੀ ਪਾਲਣੀ ਆ, ਉੱਥੇ ਤੁਹਾਡੇ 4 ਤੋਂ 5 ਬੈਗ ਲੱਗਣਗੇ ਯਾਰ। ਮੈਂ ਸਿੱਧਾ ਹਿਸਾਬ ਦੱਸਾਂ ਵੀ 4 ਬੈਗ ਤਾਂ ਜਮੀ ਲੱਗਣਗੇ, 5 ਬੈਗ ਯੂਰੀਏ ਦੇ ਲੱਗਣਗੇ। ਤੇ ਕਿੰਨੇ ਹੀ ਮਰਜ਼ੀ ਤੁਸੀਂ ਹੱਥ ਘੁੱਟ ਕੇ ਲਾ ਲਓ, ਕਿਉਂ ਕੁਛ ਤਾਂ ਖਾਲਾਂ 'ਚ ਖਰਾਬ ਹੋ ਜਾਂਦਾ, ਕੁਛ ਧਰਤੀ ਦੇ ਵਿੱਚ ਰਚ ਜਾਂਦਾ ਪਾਣੀ ਨਾਲ। ਵੀ ਜਿੰਨਾ ਮੱਕੀ ਨੂੰ ਲੋੜ ਆ ਯਾਰ ਉਹ ਤਾਂ ਉਨਾ ਹੀ ਲੈਣਾ, ਠੀਕ ਆ। ਜੇ ਕੋਈ ਬੈੱਡ ਪਾਣੀ ਲੱਗਣ ਕੰਨੀ ਰਹਿ ਗਿਆ, ਉੱਥੇ ਮੱਕੀ ਨੂੰ ਮਿਲਣਾ ਨੀਗਾ। ਤੇ ਨੁਕਸਾਨ ਇਹਦਾ ਆਹੀ ਹੈਗਾ ਵੀ ਆਪਾਂ ਨੂੰ ਇੱਕ ਗੱਟਾ ਯੂਰੀਆ ਦਾ ਵੱਧ ਦੇਣਾ ਪਊਗਾ, ਹੋਰ ਕੋਈ ਨੁਕਸਾਨ ਨਹੀਂ। ਤੇ ਇਹ ਗਰੋਥ ਵਧੀਆ ਕਰਦੀ ਆ, ਦੂਜੇ ਤੀਜੇ ਦਿਨ ਹੀ ਕੰਮ ਕਰਨ ਲੱਗ ਜਾਂਦਾ ਯਾਰ। ਜਿੱਦੇ ਆਪਾਂ ਪਾਣੀ ਲਾਤਾ, ਦੂਜੇ ਤੀਜੇ ਦਿਨ ਮੱਕੀ ਨੂੰ ਦੱਸ ਦਿੰਦਾ ਵੀ ਹਾਂ ਲੱਗ ਗਿਆ ਯੂਰੀਆ। ਤੇ ਇੰਨੀ ਕੁ ਬਾਈ ਆਪਣੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਸੀਂ ਕਿਹੜੇ ਤਰੀਕੇ ਨਾਲ ਯੂਰੀਆ ਪਾਉਣੇ ਹੁੰਦੇ ਹੋਗੇ। ਤੇ ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਆਪਣਾ ਪੇਜ ਫੋਲੋ ਕਰ ਲਓ ਜੀ। ਧੰਨਵਾਦ ਜੀ ਸਾਰਿਆਂ ਦਾ।